ਕਿਹਨਾਂ ਦੀ ਮਿਹਨਤ ਸਦਕਾ ਰਿਜ਼ਲਟ?
ਅਸੀਂ ਬਹੁਤ ਵਧੀਆ ਅੰਕ ਪ੍ਰਾਪਤ ਕੀਤੇ। ਇਹਦਾ ਸਾਰਾ ਕ੍ਰੈਡਿਟ ਸਾਡੇ ਚੇਅਰਮੈਨ ਸਾਹਿਬ, ਪ੍ਰਿੰਸੀਪਲ ਸਾਹਿਬ ਅਤੇ ਟੀਚਰ ਸਾਹਿਬਾਨ ਨੂੰ ਜਾਂਦਾ ਹੈ, ਕਿਉਂਕਿ ਇਹਨਾਂ ਨੇ ਸਾਡੀ ਬਹੁਤ ਮਿਹਨਤ ਸਾਨੂੰ ਕਰਾਈ ਆ ਤੇ ਬੱਚਿਆਂ ਨੇ ਵਧੀਆ ਅੰਕ ਪ੍ਰਾਪਤ ਕੀਤੇ ਆ। ਇਹਦਾ ਸਾਰਾ ਹੀ ਕ੍ਰੈਡਿਟ ਸਾਡੇ ਟੀਚਰ ਸਾਹਿਬਾਨ ਨੂੰ ਜਾਂਦਾ ਹੈ। ਇਸ ਸਕੂਲ ਦਾ ਅਸੀਂ ਇਦਾਂ ਹੀ ਨਾਮ ਰੋਸ਼ਨ ਕਰਦੇ ਜਾਵਾਂਗੇ। ਅਸੀਂ ਚਾਹੁੰਦੇ ਹਾਂ ਕਿ ਅਗਲੇ ਜਿਹੜੇ ਬੱਚੇ ਆ, ਉਹ ਵੀ ਇਦਾਂ ਹੀ ਨਾਮ ਰੋਸ਼ਨ ਕਰਨ ਤੇ ਸਾਡੇ ਸਕੂਲ ਦਾ ਉੱਚਾ ਨਾਮ ਹੋਵੇ ਸਾਰੇ ਜ਼ਿਲ੍ਹੇ 'ਚ।
ਤੁਹਾਡੇ ਸਕੂਲ 'ਚ ਵੱਧ ਤੋਂ ਵੱਧ ਕਿੰਨੇ ਪਰਸੈਂਟ ਨੰਬਰ ਆਏ?
ਸਾਡੇ ਸਕੂਲ 'ਚੋਂ 95% ਤੱਕ ਪਰਸੈਂਟ ਪਹੁੰਚੀ ਆ।
ਮੈਂ ਸੁਖਮਨਦੀਪ ਕੌਰ, ਗੁਰੂ ਰਾਮਦਾਸ ਸੀਨੀਅਰ ਸੈਕੰਡਰੀ ਸਕੂਲ the teacher. I heartily congratulate to all the staff, MD sir, principal sir and students for a big achievements. I hope every further years our school's result get more and more. Thank you.
Kaur. ਪਿਛਲੇ 25 ਸਾਲਾਂ ਤੋਂ ਮਤਲਬ ਸਾਡੇ ਸਕੂਲ ਦਾ ਰਿਜ਼ਲਟ ਹਰ ਸਾਲ ਸ਼ਤ ਪ੍ਰਤੀਸ਼ਤ ਜਿਹੜਾ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਆ। ਹੁਣ ਇਸ ਸਾਲ ਵੀ ਸਾਡੇ ਸਕੂਲ ਦਾ ਰਿਜ਼ਲਟ ਹਰ ਸਾਲ ਦੀ ਤਰ੍ਹਾਂ ਹੀ ਬਹੁਤ ਵਧੀਆ 100% ਰਿਜ਼ਲਟ ਜਿਹੜਾ ਬੱਚਿਆਂ ਦੀ ਐਫਰਟ, ਸਕੂਲ ਦੀ ਐਫਰਟ, ਸਾਡੇ ਪ੍ਰਿੰਸੀਪਲ ਸਰ, ਸਾਡੇ ਸੁਖਵੰਤ ਸਰ, ਐਮਡੀ ਸਰ ਜਿਹੜੇ ਆ, ਉਹਨਾਂ ਦੇ ਐਫਰਟਸ ਦੇ ਨਾਲ ਇਸ ਵਾਰ ਵੀ ਸਕੂਲ ਦਾ result medical, non medical, commerce stream, arts stream, ਹਰ ਸਟਰੀਮ ਦਾ ਬੱਚੇ ਜਿਹੜੇ ਵਧੀਆ ਮਾਰਕਸ ਲੈ ਕੇ ਵਧੀਆ ਉਪਲਬਧੀਆਂ ਪ੍ਰਾਪਤ ਕੀਤੀਆਂ ਬੱਚਿਆਂ ਨੇ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰੂ ਰਾਮ ਦਾਸ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਪਿਛਲੇ 25 ਸਾਲਾਂ ਤੋਂ ਬਾਰਡਰ ਬੈਲਟ ਦੇ ਵਿੱਚ ਜਿਹੜਾ ਉਹ ਚੱਲ ਰਿਹਾ ਵਾ, ਔਰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਤੁਹਾਨੂੰ ਕਿ ਪਿਛਲੇ 25 ਸਾਲਾਂ ਤੋਂ ਵਿੱਦਿਆ ਦੇ ਖੇਤਰ ਦੇ ਵਿੱਚ ਇਹ ਗਾਂਹ ਵਧੂ ਛਲਾਂਗਾਂ ਮਾਰ ਰਿਹਾ ਵਾ। ਹਰ ਸਾਲ ਵਾਂਗ ਇਸ ਸਾਲ ਵੀ ਪਲੱਸ 2 ਦਾ ਰਿਜ਼ਲਟ ਜਿਹੜਾ ਆ ਉਹ ਸ਼ਾਨਦਾਰ ਰਿਹਾ ਵਾ, ਨਤੀਜਾ ਬਹੁਤ ਵਧੀਆ ਰਿਹਾ ਵਾ, 100% ਰਿਜ਼ਲਟ ਰਿਹਾ ਵਾ। ਇਹਦੇ ਵਿੱਚ ਬੱਚਿਆਂ ਦੀ ਤੇ ਮਿਹਨਤ ਹੈ ਹੀ ਹੈ ਹੀ ਹੈ, ਨਾਲ ਸਕੂਲ ਅਧਿਆਪਕਾਂ ਦੀ, ਜਿਹੜੇ ਕਿ ਟੀਚਰ ਉਹਨਾਂ ਨੂੰ ਪੜ੍ਹਾਉਂਦੇ ਰਹੇ ਆ ਔਰ ਜਿਨ੍ਹਾਂ ਨੇ ਪੂਰੀ ਮਿਹਨਤ ਕੀਤੀ ਹੈ ਬੱਚਿਆਂ ਦੇ ਪਿੱਛੇ, ਔਰ ਬੱਚਿਆਂ ਨੇ ਵੀ ਪੂਰਾ ਉਸ ਨੂੰ ਕਲਾਸ ਦੇ ਵਿੱਚ ਕਲਾਸਿਸ ਅਟੈਂਡ ਕਰਕੇ ਆਪਣਾ ਪੂਰਾ ਸ਼ਤ ਪ੍ਰਤੀਸ਼ਤ ਦਿੱਤਾ ਵਾ। ਤੇ ਇਸ ਸਾਲ ਇਸੇ ਕਾਰਨ ਹੈ ਕਿ ਬੱਚਿਆਂ ਦਾ ਜਿਹੜਾ ਰਿਜ਼ਲਟ ਹੈ ਉਹ 100% ਰਿਹਾ ਵਾ। ਔਰ ਇਹਦੇ ਵਿੱਚ ਕਿਉਂਕਿ ਕੋਈ ਵੀ ਕੰਮ ਆਪਾਂ ਕਰਦੇ ਹਾਂ, ਟੀਮ ਵਰਕ ਦੇ ਤੁਹਾਨੂੰ ਪਤਾ ਆਧਾਰ ਤੇ ਹੁੰਦਾ ਵਾ, ਔਰ ਟੀਮ ਹੀ ਸਾਡੀ ਮੇਨ ਹੈੱਡ ਹੀ ਨਾ ਸਹੀ ਹੋਣ ਤੇ ਕੰਮ ਨਹੀਂ ਚੱਲਦਾ। ਤੇ ਸਾਡੇ ਸਕੂਲ ਦੇ ਐਮਡੀ ਸੁਖਵੰਤ ਸਿੰਘ ਜਿਹੜਾ ਕਿ ਇਹਨਾਂ ਦੇ ਵਿੱਚ ਉਹਨਾਂ ਦਾ ਵੀ ਬਹੁਤ ਸਾਰਾ ਯੋਗਦਾਨ ਰਿਹਾ ਵਾ। ਕਲਾਸਾਂ ਦੇ ਵਿੱਚ ਜਾ ਜਾ ਕੇ ਚੈੱਕ ਕਰਨਾ ਵੀ ਪੀਰੀਅਡ ਲੱਗ ਰਹੇ ਆ ਪ੍ਰੋਪਰ, ਬੱਚਿਆਂ ਨੂੰ ਬਾਰ-ਬਾਰ ਕਲਾਸਾਂ 'ਚ ਜਾ ਕੇ ਪੁੱਛਣਾ ਉਹਨਾਂ ਦੀਆਂ ਮੁਸ਼ਕਲਾਂ, ਜੇ ਕੋਈ ਸਬਜੈਕਟ 'ਚ ਉਹਨਾਂ ਨੂੰ ਲੱਗਦਾ ਵਾ ਵੀ ਕੋਈ ਕਮੀ ਹੈ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਮਾਂ ਦੇ ਕੇ ਔਰ ਉਸ ਸਬਜੈਕਟ ਬਾਰੇ ਉਹਨਾਂ ਨੂੰ ਵੱਧ ਤੋਂ ਵੱਧ ਸਮਾਂ ਦੇ ਕੇ ਉਹਨਾਂ ਦੀ ਉਸ ਕਮੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬੱਚਾ ਕਿਸੇ ਪੱਖੋਂ ਵੀ ਪਿੱਛੇ ਨਾ ਰਹਿ ਜਾਵੇ। ਔਰ ਬੱਚਿਆਂ ਨੇ ਵੀ ਉਸ ਚੀਜ਼ 'ਚ ਵੱਧ ਚੜ੍ਹ ਕੇ ਸਹਿਯੋਗ ਕੀਤਾ ਵਾ। ਔਰ ਤੁਹਾਨੂੰ ਪਤਾ ਵੀ ਇਹ ਟੀਮ ਐਫਰਟ ਹੀ ਹੁੰਦਾ ਵਾ, ਔਰ ਬਗੈਰ ਟੀਮ ਤੋਂ ਜਿਹੜਾ ਵਾ ਉਹ ਕੋਈ ਵੀ ਆਪਾਂ ਕੰਮ ਪੋਸੀਬਲ ਨਹੀਂ ਹੋ ਸਕਦਾ। ਤੇ ਮੈਂ ਸ਼ੁਕਰੀਆ ਅਦਾ ਕਰਾਂਗਾ ਆਪਣੇ ਐਮਡੀ ਸਰਦਾਰ ਸੁਖਵੰਤ ਸਿੰਘ ਜੀ ਤੇ ਹੈ ਨੇ, ਪਲੱਸ ਜਿਹੜੇ ਮੇਰੇ ਸਕੂਲ ਦਾ ਸਟਾਫ ਹੈ, ਮੈਨੇਜਮੈਂਟ ਹੈ, ਔਰ ਖਾਸ ਕਰਕੇ ਬੱਚੇ ਜਿਨ੍ਹਾਂ ਨੇ ਕਿ ਪੂਰਾ ਸਹਿਯੋਗ ਕੀਤਾ ਵਾ ਔਰ ਇੰਨੇ ਸ਼ਾਨਦਾਰ ਨਤੀਜਾ ਇਸ ਬਾਰਡਰ ਬੈਲਟ ਦੇ ਵਿੱਚ ਲਿਆ ਕੇ ਔਰ ਇੰਨੀਆਂ ਕਮ ਰਿਸੋਰਸਸ ਦੇ ਵਿੱਚੋਂ ਮੈਕਸੀਮਮ ਰਿਜ਼ਲਟ ਪ੍ਰਾਪਤ ਕਰਨਾ ਇਹ ਕੋਈ ਸੌਖੀ ਗੱਲ ਨਹੀਂ ਹੈ।